ਭਾਈਚਾਰੇ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਡਾਕਟਰ ਭੀਮ ਰਾਓ ਅੰਬੇਡਕਰ ਦਾ ਬੁੱਤ ਤੋੜਨ ਵਾਲੇ 6 ਨੌਜਵਾਨ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਜੇ ਗੱਲ ਕੀਤੀ ਜਾਵੇ, ਪਹਿਲਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਇਹ ਗੱਲ ਆਖੀ ਸੀ ਕਿ ਬੁੱਤ ਨਾਲ ਕੋਈ ਤੋੜ ਭੰਨ ਨਹੀਂ ਹੋਈ, ਮੁਰੰਮਤ ਦਾ ਕੰਮ ਆ ਜਿਹੜਾ ਉਹ ਕੀਤਾ ਜਾਣਾ ਏ। ਲੇਕਿਨ ਹੁਣ ਇਸ ਮਾਮਲੇ ਵਿੱਚ 6 ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। 31 ਮਾਰਚ ਦੀ ਰਾਤ ਨੂੰ ਭੰਨ ਤੋੜ ਆ ਜਿਹੜੀ ਉਹ ਹੋਈ ਸੀ। ਤਾਂ ਘਟਨਾ ਦੇ ਪਿੱਛੇ ਨੌਜਵਾਨਾਂ ਦਾ ਮਕਸਦ ਕੀ ਆ, ਇਸ ਗੱਲ ਦੀ ਜਾਂਚ ਆ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨੀ ਬਟਾਲਾ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਤੋੜ ਭੰਨ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਮਾਮਲਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਸੀ। ਤਾਂ ਉੱਥੇ ਹੀ DIG border range Satinder Singh ਨੇ ਇਸ ਮਾਮਲੇ ਵਿੱਚ ਵੱਡਾ ਖੁਲਾਸਾ ਕਰਦੇ ਹੋਏ ਦਾਅਵਾ ਕੀਤਾ ਕਿ ਬਟਾਲਾ ਪੁਲਿਸ ਵੱਲੋਂ ਬੁੱਤ ਨੂੰ ਨੁਕਸਾਨ ਦੇਣ ਵਾਲੇ 6 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਇਸ ਮਾਮਲੇ ਵਿੱਚ ਉਹਨਾਂ ਵੱਲੋਂ 31 ਮਾਰਚ ਦੀ ਦੇਰ ਰਾਤ ਇਸ ਮਾਮਲੇ ਦੀ ਜਾਂਚ ਬਾਰੇ ਇਹ ਖੁਲਾਸਾ ਕੀਤਾ ਗਿਆ ਹੈ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਦੋ ਗੱਡੀਆਂ ਵਿੱਚ ਆ ਕੇ 31 ਮਾਰਚ ਦੀ ਰਾਤ ਨੂੰ ਇਸ ਬੁੱਤ ਦੀ ਤੋੜ ਭੰਨ ਕੀਤੀ ਗਈ ਸੀ। ਤਾਂ ਨਾ 6 ਦੇ 6 ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ ਅਤੇ ਨਾਲ ਹੀ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਪੂਰੀ ਘਟਨਾ ਦੇ ਪਿੱਛੇ ਕੀ ਮਕਸਦ ਸੀ, ਕੀ ਪੰਜਾਬ ਦਾ ਅਮਨ ਚੈਨ ਇਹਨਾਂ ਨੇ ਖਰਾਬ ਕਰਨਾ ਸੀ ਅਤੇ ਕਿਸ ਦੇ ਇਸ਼ਾਰਿਆਂ ਦੇ ਉੱਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਵੀ ਅਜੇ ਜਾਂਚ ਦਾ ਵਿਸ਼ਾ ਹੈ। ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ, ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ, ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ। ਇਨੀਸ਼ੀਅਲੀ ਪਹਿਲੋਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ, ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਦੇਖਿਆ ਕਿ ਇੱਕ ਦਿਨ ਪਹਿਲੋਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਜਾਂਦੇ ਆ ਤੇ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਜੀ। ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੈਚੁਰਲੀ ਚੀਜ਼ ਆ, ਕਿਉਂਕਿ ਜਦੋਂ ਨੋਟਿਸ 'ਚ ਆਉਂਦਾ ਹੈ, ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਸ ਜਦੋਂ ਇਨਵੈਸਟੀਗੇਟ ਕੀਤੀ ਗਈ, ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ। ਪਰ ਕਿਉਂਕਿ ਮੈਟਰ ਸੈਂਸਿਟਿਵ ਸੀਗਾ, ਬਹੁਤ ਜ਼ਿਆਦਾ ਸੈਂਸਿਟਿਵ ਮੈਟਰ ਸੀ, ਸਾਡੇ ਸਾਰਿਆਂ ਦਾ ਬੜੀ ਅਥਾਹ ਰਿਸਪੈਕਟ ਹੈ ਔਰ ਅਸੀਂ ਸਾਰੇ ਬਾਬਾ ਸਾਹਿਬ ਦੀ ਦਿਲੋਂ ਇੱਜ਼ਤ ਕਰਦੇ ਆ, ਜਿਨ੍ਹਾਂ ਨੇ ਸਾਡੇ ਮੁਲਕ ਨੂੰ ਸਭ ਕੁਝ ਦਿੱਤਾ, ਸਾਡੀ ਕੰਟਰੀ ਨੂੰ। ਇਹਦੇ ਸੰਬੰਧ ਦੇ ਵਿੱਚ FIR register ਕੀਤੀ ਜਾਂਦੀ ਆ। FIR ਦਰਜ ਕਰਨ ਤੋਂ ਬਾਅਦ SSP ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆ ਔਰ ਸਾਰੀਆਂ ਇਹਦੇ 'ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਦੇ ਅੰਡਰ। ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਇਹਨੂੰ ਅਸੀਂ ਕੇਸ ਨੂੰ ਟਰੇਸ ਕੀਤਾ, ਜੋ ਸੋਰਸਿਸ ਰਾਹੀਂ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31/1 ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ। ਉੱਥੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ ਉਹਨਾਂ ਸੱਤਾਂ ਚੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ, ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ, ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ। ਔਰ ਜਿਹੜੀਆਂ ਦੋ ਗੱਡੀਆਂ 'ਚ ਆਏ ਸੀ, ਉਹ ਵੀ ਰਿਕਵਰ ਕਰ ਲਈਆਂ ਗਈਆਂ, ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਈਆਂ। ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਹੈ, ਸਵੇਰ ਤੱਕ, ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਇੱਕ ਵਿਅਕਤੀ ਰਹਿ ਗਿਆ ਆ, ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ। ਇਹਦੇ ਵਿੱਚ ਜਿਹੜਾ 295 ਏ ਜਿਹੜੀ ਪੁਰਾਣੀ ਹੁੰਦੀ ਸੀਗੀ, ਜਦੋਂ IPC section ਹੁੰਦੀ ਸੀ, ਕਿਉਂਕਿ ਤੁਹਾਨੂੰ ਦੱਸਣ ਲਈ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਉਣ ਦੀ, ਉਹ ਵੀ ਸੈਕਸ਼ਨ ਨਵੇਂ BNS act ਦੇ ਤਹਿਤ ਦਰਜ ਕੀਤੀ ਗਈ ਆ। ਔਰ ਇਹਦੇ 'ਚ SC ST act ਵੀ ਅਸੀਂ ਕੇਸ ਰਜਿਸਟਰ ਕੀਤਾ, ਸੇਮ ਸੈਕਸ਼ਨ ਲੱਗੀ ਹੈ ਇਹਦੇ ਵਿੱਚ। ਔਰ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਕਿਉਂ ਹੋਇਆ, ਇਹਦੇ ਪਿੱਛੇ ਕਾਰਨ ਕੀ ਸੀਗੇ, ਹੋਰ ਕੌਣ ਲੋਕ ਇਹਦੇ 'ਚ ਇਨਵੋਲਵਡ ਹੈਗੇ ਆ, ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ। ਔਰ ਕੋਈ ਵੀ ਇਹਦੇ ਵਿੱਚ ਦੋਸ਼ੀ ਸਾਹਮਣੇ ਆਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਅਸੀਂ ਸਜ਼ਾ ਦੇਵਾਂਗੇ, ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੁਸਾਇਟੀ ਦੇ ਵਿੱਚ, ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ SSP ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਆ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗਾ ਹੀ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਇਹ ਜਦੋਂ ਕੇਸ ਸਾਹਮਣੇ ਆਉਂਦਾ ਹੈ, 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਅਰੈਸਟ ਕਰ ਲਿਆ। ਔਰ ਫਰਦਰ ਇਹਨਾਂ ਦੀ ਤਫਤੀਸ਼ ਦੇ ਦੌਰਾਨ, ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ।
ਇਹਨਾਂ ਦਾ ਮਾਸਟਰਮਾਈਂਡ ਕੌਣ ਹੈ ਜੀ?
ਏਜ ਕਿੰਨੀ ਹੈ
ਸਰ, ਇਹਨਾਂ ਦੀ ਔਰ ਕਰਦੇ ਕੀ ਨੇ?
ਦੇਖੋ, ਇਹ ਸਾਰੇ ਯੰਗਸਟਰਸ ਹੀ ਹੈ ਜੀ। ਥੋੜਾ ਜਿਹਾ ਮੈਂ ਤੁਹਾਨੂੰ ਇਹਦੇ ਚ ਦੱਸਦਾ ਹਾਂ ਕਿ ਇਹ ਜਿੱਦਣ ਇਹ ਵਾਰਦਾਤ ਕਰਦੇ ਆ, ਉਸ ਤੋਂ ਪਹਿਲੋਂ ਉੱਥੇ ਇੱਕ ਰੈਸਟੋਰੈਂਟ ਹੈ ਬੈਲਵਿਟਾ ਰੈਸਟੋਰੈਂਟ, ਤਕਰੀਬਨ 9:45 ਵਜੇ ਉੱਥੇ ਵੀ ਇਹ ਜਾਂਦੇ ਆ। 26, 27, 28 ਸਾਲ ਦੀ ਏਜ ਦੇ ਵਿੱਚ ਹੀ ਆ। ਔਰ ਕੋਈ ਕੰਮਕਾਰ ਇਹਨਾਂ ਦਾ ਕੀ ਕੀ ਕਰਦੇ ਆ, ਕੀ ਨਹੀਂ ਕਰਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤੁਹਾਡੇ ਧਿਆਨ 'ਚ ਇਮੀਡੀਏਟਲੀ ਲਿਆਉਣਾ ਜ਼ਰੂਰੀ ਸੀ, ਤਾਂ ਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਸ਼ਰਾਰਤ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਆ। ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ, ਇਹਨਾਂ ਦੀ ਡਿਟੇਲ ਪੁੱਛਗਿੱਛ, ਕੀ ਇਹ ਕਰਦੇ ਸੀ, ਕਿਉਂ ਇਹ ਹੋਇਆ, ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ, ਕੀ ਕਰਦਾ ਸੀ, ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ। ਇਹਨੂੰ ਵੀ ਅਸੀਂ ਬਹੁਤ ਛੇਤੀ ਕਲੀਅਰ ਕਰ ਦਾਂਗੇ ਜੀ।
ਸਰ, ਪ੍ਰਾਥਮਿਕ ਜਾਂਚ ਦੇ ਵਿੱਚ ਕੁਝ ਤਾਂ ਸਾਹਮਣੇ ਆਇਆ ਹੋਊਗਾ, ਕੁਝ ਤਾਂ ਕਲੀਅਰ ਸਾਨੂੰ ਕਰ ਦਿਓ ਕਿ ਵੀ ਇਹਨਾਂ ਦੇ ਕੋਈ ਲਿੰਕ ਬਾਹਰ ਹੈਗੇ ਨੇ ਵਿਦੇਸ਼ ਦੇ ਵਿੱਚ।
ਮੈਂ ਦੇਖੋ, ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ, ਕੋਈ ਰਾਤ ਪਹਿਲੋਂ ਇੱਕ ਬੰਦਾ ਅਰੈਸਟ ਹੋ ਗਿਆ, ਫਿਰ ਉਹਦੇ 'ਚ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਹਾਂ। ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵੱਲ ਪਹਿਲਾਂ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ। ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ, ਕਿਉਂਕਿ ਬੜਾ ਹੀ ਇਹ ਸੈਂਸਿਟਿਵ ਮੈਟਰ ਆ।
ਸਰ, ਇਹ ਪਤਾ
ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ, ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣਗੀਆਂ, ਕਿਉਂ ਇਹ ਹੋਇਆ, ਕੀ ਇਹਨਾਂ ਦੇ ਕਾਰਨ ਸੀ, ਕੌਣ ਇਹਨਾਂ ਦੇ ਪਿੱਛੇ ਹੈ, ਕੀ ਵਜ੍ਹਾ ਹੋਈ ਆ, ਉਹ ਸਾਰੀਆਂ ਚੀਜ਼ਾਂ ਅਸੀਂ ਸਾਹਮਣੇ ਲੈ ਕੇ ਆਵਾਂਗੇ ਜੀ।
ਰੈਜ਼ੀਡੈਂਸ ਵੱਖੋ ਵੱਖ ਇਲਾਕਿਆਂ ਦੇ ਕਿ
ਹਾਂਜੀ, ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ। ਇੱਕ ਪੁਰਾਣੇ ਸ਼ਾਲਾ ਦਾ ਹੈ, ਘੁਮਾਣ ਦਾ ਹੈ, ਜ਼ਿਆਦਾ ਸਾਡੇ ਬਟਾਲੇ ਸ਼ਹਿਰ ਦੇ ਹੀ ਹੈ ਜੀ।
ਇਹਨਾਂ ਦਾ ਮਾਸਟਰਮਾਈਂਡ ਕੌਣ ਸੀ?
ਮਾਸਟਰਮਾਈਂਡ ਤੇ ਨਹੀਂ ਅਜੇ ਕੋਈ ਪਤਾ?
ਮੈਂ ਉਹੀ ਸਾਥ ਸਾਥ ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਹਾਂ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ।
ਜੀ।
ਜਿਹੜਾ ਪਹਿਲਾ ਕੰਮ ਸੀ ਟਰੇਸ ਕਰਨਾ ਮੁਲਜ਼ਮਾਂ ਨੂੰ, ਟਰੇਸ ਕਰਕੇ ਇਹਨਾਂ ਨੂੰ ਫੜਨਾ। 7 ਚੋਂ 6 ਮੁਲਜ਼ਮ ਪੁਲਿਸ ਵੱਲੋਂ ਅਰੈਸਟ ਹੋ ਚੁੱਕੇ ਆ, ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ, ਕੌਣ ਮਾਸਟਰਮਾਈਂਡ ਸੀਗਾ।
ਗਵਰਨਮੈਂਟ ਜੌਬ 'ਚ ਵੀ ਹੈ ਕੋਈ ਜੀ ਇਹਨਾਂ ਚੋਂ?
ਹਾਂਜੀ,
ਗਵਰਨਮੈਂਟ ਜੌਬ ਵੀ ਹੈ ਜੀ?
ਕੋਈ ਗਵਰਨਮੈਂਟ ਜੌਬ 'ਚ ਵੀ ਇਹ 'ਚ ਵੀ ਹੈਗਾ ਕੋਈ?
ਮੈਂ ਇਹ ਚੈੱਕ ਕਰਦਾ ਜੀ ਕੀ ਇਹਦੇ 'ਚ ਹੈਗਾ, ਉਹ ਸਾਰਾ ਅਸੀਂ ਚੈੱਕ ਕਰਦੇ ਜੀ।
ਸਰ, ਮੁੱਢਲੀ ਪੁੱਛਗਿੱਛ ਇਹ ਪਤਾ ਲੱਗਾ ਵੀ ਇਹ ਸ਼ਰਾਰਤ ਹੈ ਕਿ ਜਾਂ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਹੈ?
ਮੈਂ ਭਾਈ ਸਾਹਿਬ ਦੇਖੋ, ਫਿਰ ਉਹੀ ਗੱਲ ਆਪਾਂ ਕਰ ਰਹੇ ਹਾਂ। ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟਰੇਸ ਕਰਨਾ, ਟਰੇਸ ਕਰਕੇ ਮੁਲਜ਼ਮਾਂ ਨੂੰ ਅਰੈਸਟ ਕਰਨਾ, ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰਨ 'ਚ ਕਾਮਯਾਬ ਹੋ ਗਏ ਹਾਂ। ਹੁਣ ਇਹਦੇ ਪਿੱਛੇ ਜਦ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋਊਗੀ, 6 ਮੁਲਜ਼ਮ ਫੜੇ ਗਏ ਆ, ਤਦ ਤੱਕ ਅਸੀਂ ਕੋਈ ਤੁਹਾਨੂੰ ਅੱਗੇ ਹਾਲੇ ਕਲੀਅਰ ਨਹੀਂ ਦੱਸ ਸਕਾਂਗੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਇਹਦੇ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ, ਉਹ ਅਸੀਂ ਸਾਰਾ ਕਲੀਅਰ ਕਰਾਂਗੇ ਜੀ।
ਇਹਨਾਂ ਦਾ ਕੋਈ ਪਿਛਲਾ ਬੈਕਗ੍ਰਾਉਂਡ ਜਿਹੜਾ ਕੋਈ ਕ੍ਰਿਮੀਨਲ ਹੈ ਕਿ ਜਾਂ ਵੈਸੇ?
ਨਹੀਂ, ਮੇਰਾ ਨਹੀਂ ਖਿਆਲ ਕੋਈ ਹਾਲੇ ਪਰਚਾ ਇਹਨਾਂ ਦੇ ਖਿਲਾਫ ਕੋਈ ਦਰਜ ਨਹੀਂ। ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ, ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ। ਇਨੀਸ਼ੀਅਲੀ ਪਹਿਲੋਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ, ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਦੇਖਿਆ ਕਿ ਇੱਕ ਦਿਨ ਪਹਿਲੋਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਜਾਂਦੇ ਆ ਤੇ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਜੀ। ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੈਚੁਰਲੀ ਚੀਜ਼ ਆ, ਕਿਉਂਕਿ ਜਦੋਂ ਨੋਟਿਸ 'ਚ ਆਉਂਦਾ ਹੈ, ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਸ ਜਦੋਂ ਇਨਵੈਸਟੀਗੇਟ ਕੀਤੀ ਗਈ, ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ। ਪਰ ਕਿਉਂਕਿ ਮੈਟਰ ਸੈਂਸਿਟਿਵ ਸੀਗਾ, ਬਹੁਤ ਜ਼ਿਆਦਾ ਸੈਂਸਿਟਿਵ ਮੈਟਰ ਸੀ, ਸਾਡੇ ਸਾਰਿਆਂ ਦਾ ਬੜੀ ਅਥਾਹ ਰਿਸਪੈਕਟ ਹੈ ਔਰ ਅਸੀਂ ਸਾਰੇ ਬਾਬਾ ਸਾਹਿਬ ਦੀ ਦਿਲੋਂ ਇੱਜ਼ਤ ਕਰਦੇ ਆ, ਜਿਨ੍ਹਾਂ ਨੇ ਸਾਡੇ ਮੁਲਕ ਨੂੰ ਸਭ ਕੁਝ ਦਿੱਤਾ, ਸਾਡੀ ਕੰਟਰੀ ਨੂੰ। ਇਹਦੇ ਸਬੰਧ ਦੇ ਵਿੱਚ FIR register ਕੀਤੀ ਜਾਂਦੀ ਆ। FIR ਦਰਜ ਕਰਨ ਤੋਂ ਬਾਅਦ SSP ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆ ਔਰ ਸਾਰੀਆਂ ਇਹਦੇ 'ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਦੇ ਅੰਡਰ, ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਇਹਨੂੰ ਅਸੀਂ ਕੇਸ ਨੂੰ ਟਰੇਸ ਕੀਤਾ, ਜੋ ਸੋਰਸਿਸ ਰਾਹੀਂ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31/1 ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ। ਉੱਥੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ ਉਹਨਾਂ ਸੱਤਾਂ ਚੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ, ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ, ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ, ਔਰ ਜਿਹੜੀਆਂ ਦੋ ਗੱਡੀਆਂ 'ਚ ਆਏ ਸੀ ਉਹ ਵੀ ਰਿਕਵਰ ਕਰ ਲਈਆਂ ਗਈਆਂ, ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਈਆਂ। ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਹੈ, ਸਵੇਰ ਤੱਕ, ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਇੱਕ ਵਿਅਕਤੀ ਰਹਿ ਗਿਆ ਆ, ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ।
ਇਹਦੇ ਵਿੱਚ ਜਿਹੜਾ 295 ਏ ਜਿਹੜੀ ਪੁਰਾਣੀ ਹੁੰਦੀ ਸੀਗੀ, ਜਦੋਂ ਆਈਪੀਸੀ ਸੈਕਸ਼ਨ ਹੁੰਦੀ ਸੀ, ਕਿਉਂਕਿ ਤੁਹਾਨੂੰ ਦੱਸਣ ਲਈ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਉਣ ਦੀ ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ। ਔਰ ਇਹਦੇ 'ਚ ਐਸਸੀ ਐਸਟੀ ਐਕਟ ਵੀ ਅਸੀਂ ਕੇਸ ਰਜਿਸਟਰ ਕੀਤਾ, ਸੇਮ ਸੈਕਸ਼ਨ ਲੱਗੀ ਹੈ ਇਹਦੇ ਵਿੱਚ। ਔਰ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਕਿਉਂ ਹੋਇਆ, ਇਹਦੇ ਪਿੱਛੇ ਕਾਰਨ ਕੀ ਸੀਗੇ, ਹੋਰ ਕੌਣ ਲੋਕ ਇਹਦੇ 'ਚ ਇਨਵੋਲਵਡ ਹੈਗੇ ਆ, ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ। ਔਰ ਕੋਈ ਵੀ ਇਹਦੇ ਵਿੱਚ ਦੋਸ਼ੀ ਸਾਹਮਣੇ ਆਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਅਸੀਂ ਸਜ਼ਾ ਦੇਵਾਂਗੇ, ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੁਸਾਇਟੀ ਦੇ ਵਿੱਚ, ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਆ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗੀ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਇਹ ਜਦੋਂ ਕੇਸ ਸਾਹਮਣੇ ਆਉਂਦਾ ਹੈ, 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਅਰੈਸਟ ਕਰ ਲਿਆ। ਔਰ ਫਰਦਰ ਇਹਨਾਂ ਦੀ ਤਫਤੀਸ਼ ਦੇ ਦੌਰਾਨ, ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ।
ਇਹਨਾਂ ਦਾ ਮਾਸਟਰਮਾਈਂਡ ਕੌਣ ਹੈ?
ਕਿੰਨੀ ਏਜ ਕਿੰਨੀ ਹੈ ਸਰ ਇਹਨਾਂ ਦੀ ਔਰ ਕਰਦੇ ਕੀ ਨੇ?
ਦੇਖੋ, ਇਹ ਸਾਰੇ ਯੰਗਸਟਰਸ ਹੀ ਹੈ ਜੀ। ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹਦੇ 'ਚ ਦੱਸਦਾ ਹਾਂ ਕਿ ਇਹ ਜਿੱਦਣ ਇਹ ਵਾਰਦਾਤ ਕਰਦੇ ਆ, ਉਸ ਤੋਂ ਪਹਿਲੋਂ ਉੱਥੇ ਇੱਕ ਰੈਸਟੋਰੈਂਟ ਹੈ, ਬੈਲਵਿਟਾ ਰੈਸਟੋਰੈਂਟ, ਤਕਰੀਬਨ 9:45 ਵਜੇ ਉੱਥੇ ਵੀ ਇਹ ਜਾਂਦੇ ਆ। 26, 27, 28 ਸਾਲ ਦੀ ਏਜ ਦੇ ਵਿੱਚ ਹੀ ਆ। ਔਰ ਕੋਈ ਕੰਮਕਾਰ ਇਹਨਾਂ ਦਾ ਕੀ ਕੀ ਕਰਦੇ ਆ, ਕੀ ਨਹੀਂ ਕਰਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤੁਹਾਡੇ ਧਿਆਨ 'ਚ ਇਮੀਡੀਏਟਲੀ ਲਿਆਉਣਾ ਜ਼ਰੂਰੀ ਸੀ, ਤਾਂ ਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਸ਼ਰਾਰਤ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਆ। ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ, ਇਹਨਾਂ ਦੀ ਡਿਟੇਲ ਪੁੱਛਗਿੱਛ, ਕੀ ਇਹ ਕਰਦੇ ਸੀ, ਕਿਉਂ ਇਹ ਹੋਇਆ, ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ, ਕੀ ਕਰਦਾ ਸੀ, ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ। ਇਹਨੂੰ ਵੀ ਅਸੀਂ ਬਹੁਤ ਛੇਤੀ ਕਲੀਅਰ ਕਰ ਦਾਂਗੇ ਜੀ।
ਸਰ, ਪ੍ਰਾਥਮਿਕ ਜਾਂਚ ਦੇ ਵਿੱਚ ਕੁਛ ਤਾਂ ਸਾਹਮਣੇ ਆਇਆ ਹੋਊਗਾ, ਕੁਛ ਤਾਂ ਕਲੀਅਰ ਸਾਨੂੰ ਕਰ ਦਿਓ ਕਿ ਵੀ ਇਹਨਾਂ ਦੇ ਕੋਈ ਲਿੰਕ ਬਾਹਰ ਹੈਗੇ ਨੇ ਵਿਦੇਸ਼ ਦੇ ਵਿੱਚ।
ਮੈਂ ਦੇਖੋ, ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ, ਕੋਈ ਰਾਤ ਪਹਿਲੋਂ ਇੱਕ ਬੰਦਾ ਅਰੈਸਟ ਹੋ ਗਿਆ, ਫਿਰ ਉਹਦੇ 'ਚ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਹਾਂ। ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵੱਲ ਪਹਿਲਾਂ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ। ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ, ਕਿਉਂਕਿ ਬੜਾ ਹੀ ਇਹ ਸੈਂਸਿਟਿਵ ਮੈਟਰ ਆ।
ਸਰ, ਇਹ ਪਤਾ
ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ। ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣਗੀਆਂ, ਕਿਉਂ ਇਹ ਹੋਇਆ, ਕੀ ਇਹਨਾਂ ਦੇ ਕਾਰਨ ਸੀ, ਕੌਣ ਇਹਨਾਂ ਦੇ ਪਿੱਛੇ ਹੈ, ਕੀ ਵਜ੍ਹਾ ਹੋਈ ਆ, ਉਹ ਸਾਰੀਆਂ ਚੀਜ਼ਾਂ ਅਸੀਂ ਸਾਹਮਣੇ ਲੈ ਕੇ ਆਵਾਂਗੇ ਜੀ।
ਰੈਜ਼ੀਡੈਂਸ ਵੱਖੋ ਵੱਖ ਇਲਾਕਿਆਂ ਦੇ ਕਿ
ਹਾਂਜੀ, ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ। ਇੱਕ ਪੁਰਾਣੇ ਸ਼ਾਲਾ ਦਾ ਹੈ, ਘੁਮਾਣ ਦਾ ਹੈ, ਜ਼ਿਆਦਾ ਸਾਡੇ ਬਟਾਲੇ ਸ਼ਹਿਰ ਦਾ ਹੀ ਹੈ ਜੀ।
ਇਹਨਾਂ ਦਾ ਮਾਸਟਰਮਾਈਂਡ ਕੌਣ ਸੀ?
ਮਾਸਟਰਮਾਈਂਡ ਤੇ ਨਹੀਂ ਅਜੇ ਕੋਈ ਪਤਾ?
ਮੈਂ ਉਹੀ ਸਾਥ ਸਾਹਿਬ, ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਆ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ।
ਜੀ।
ਜਿਹੜਾ ਪਹਿਲਾ ਕੰਮ ਸੀ ਟਰੇਸ ਕਰਨਾ ਮੁਲਜ਼ਮਾਂ ਨੂੰ, ਟਰੇਸ ਕਰਕੇ ਇਹਨਾਂ ਨੂੰ ਫੜਨਾ।
ਰਾਈਟ ਸਰ।
ਸੱਤਾਂ ਚੋਂ 6 ਮੁਲਜ਼ਮ ਪੁਲਿਸ ਵੱਲੋਂ ਅਰੈਸਟ ਹੋ ਚੁੱਕੇ ਆ ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ, ਕੌਣ ਮਾਸਟਰਮਾਈਂਡ ਸੀਗਾ।
ਗਵਰਨਮੈਂਟ ਜੌਬ 'ਚ ਵੀ ਹੈ ਕੋਈ ਜੀ ਇਹਨਾਂ ਚੋਂ?
ਹਾਂਜੀ,
ਗਵਰਨਮੈਂਟ ਜੌਬ ਵੀ ਹੈ ਜੀ?
ਕੋਈ ਗਵਰਨਮੈਂਟ ਜੌਬ 'ਚ ਵੀ ਹੈਗਾ ਕੋਈ?
ਮੈਂ ਇਹ ਚੈੱਕ ਕਰਦਾ ਜੀ ਕੀ ਇਹਦੇ 'ਚ ਹੈਗਾ, ਉਹ ਸਾਰਾ ਅਸੀਂ ਚੈੱਕ ਕਰਦੇ ਜੀ।
ਸਰ, ਮੁੱਢਲੀ ਪੁੱਛਗਿੱਛ ਇਹ ਪਤਾ ਲੱਗਾ ਵੀ ਇਹ ਸ਼ਰਾਰਤ ਹੈ ਕਿ ਜਾਂ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਹੈ?
ਮੈਂ ਭਾਈ ਸਾਹਿਬ ਦੇਖੋ, ਫਿਰ ਉਹੀ ਗੱਲ ਆਪਾਂ ਕਰ ਰਹੇ ਹਾਂ। ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟਰੇਸ ਕਰਨਾ, ਟਰੇਸ ਕਰਕੇ ਮੁਲਜ਼ਮਾਂ ਨੂੰ ਅਰੈਸਟ ਕਰਨਾ, ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰਨ 'ਚ ਕਾਮਯਾਬ ਹੋ ਗਏ ਹਾਂ। ਹੁਣ ਇਹਦੇ ਪਿੱਛੇ ਜਦ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋਊਗੀ, 6 ਮੁਲਜ਼ਮ ਫੜੇ ਗਏ ਆ, ਤਦ ਤੱਕ ਅਸੀਂ ਕੋਈ ਤੁਹਾਨੂੰ ਅੱਗੇ ਹਾਲੇ ਕਲੀਅਰ ਨਹੀਂ ਦੱਸ ਸਕਾਂਗੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਹਾਂ।